ਸੁਦੇਸ਼ ਸਿੰਘ ਜੀ ਕਿੰਨੇ ਲੈਟਰ ਨਿਕਲੇ ਆ ਇਹ ਜੀ ਡੇਢ ਕਰੋੜ ਦੀ ਨਿਕੜੀ ਹੈ ਜੀ ਅੱਛਾ ਕੀ ਕਰਦੇ ਹੋ ਤੁਸੀਂ ਮੈਂ ਜੀ ਹੁਣ ਤਾਂ ਪਸ਼ੂ ਪਾਲਣ ਦੇ ਵਿੱਚ ਤੇ ਨੌਕਰੀ ਕਰਦਾ ਜੀ ਠੇਕੇਦਾਰੀ ਛੇਟ ਵਿੱਚ ਕਰ ਤੋਂ ਨੌਕਰੀ ਕਰ ਰਿਹਾ ਹਾਂ ਮੈਂ ਤਾਂ ਕਰਦਨ ਹੋ ਗਏ ਜੀ 25 26 ਸਾਲ ਹੋ ਗਈ ਹਾਂ ਪਹਿਲਾਂ ਖੇਤੀ ਕਰਦੇ ਤੇ ਅੱਛਾ ਮੁੰਡੇ ਪਾਂਹ ਜਮੀਨ ਵੇਚ ਤੇ ਹਾਂ ਜ਼ਿੰਮੇਦਾਰ ਹੁਣ ਆਪੇ ਪਸ਼ੂ ਪਾਲਣ ਤੇ ਠੇਕੇਦਾਰੀ ਛੇਟ ਵਿੱਚ ਕਰਦਾ ਹਾਂ ਗਊਆਂ ਦੀ ਸੇਵਾ ਕਰਦ ਰਿਹਾ ਹਾਂ ਸਲਾ ਬਾਈਕਰ ਨੇ ਛੋੜੀ ਲਾਈਟਰੀ ਪਾਉਂਦੇ ਤੇ ਬਾਈਕਰ ਦਾ ਨਾਮ ਲੈ ਕੇ ਹੀ ਇਹ ਕਿੰਨੀ ਤਨਖਾਹ ਲਈ ਤੋੜੀ ਮੇਰੀ ਤਨਖਾਹ ਜੀ ਹੋਣਾ ਹੈ ਕਿ ਤੇ 9600 ਮਿਲਦਾ ਜੀ ਹੋ ਗਿਆ ਸਤ ਉਹ ਇੱਕਦਮ ਜਦੋਂ ਰਾਤੋ ਰਾਤ ਕਹਿੰਦੇ ਆ ਕਿਸਮਤ ਚਮਕੀ ਤੇ ਕਿੱਦਾਂਾ ਬੜਾ ਖੁਸ਼ੀ ਹੋਈ ਜੀ ਜੇ ਮੈਨੂੰ ਵਾਲਾ ਰਾਤ ਰਾਤ ਮੈਂ ਕਹਿੰਦਾ ਵੀ ਮੇਰਾ ਸੋਖਰਾ ਮੇਰੇ ਜਿਹੜੇ 10 ਵੀਕੇ ਵਿਕਾਇਆ ਤਿਉਹ ਆ ਗਿਆ ਵਾਪਸ ਤੁਕਾ ਨੌਜਵਾਨਾਂ ਨੂੰ ਦੇਣਾ ਚਾਹੁੰਦਾ ਨੌਜਵਾਨ ਨੂੰ ਇਹ ਕਹਿੰਦੇ ਨਸ਼ਾ ਲਾਉਣਾ ਸਿਰ ਨੂੰ ਗਰੀਬੀ ਮੇਰੀ ਆਉਂਦੀ ਰਹਿੰਦੀ ਹੈ ਮੈਂ ਜਿਖਣਾ ਨਸ਼ਾ ਨਹੀਂ ਸਿਰ ਨੂੰ ਲਾ ਕਿਰਤ ਕਰਦਾ ਰਹਾ ਦੁੱਖ ਸ਼ੋਕ ਇਨਸਾਨ ਤੇ ਆਉਂਦੇ ਆਪਦਾ ਕਿਰਤ ਕਰੋ ਕਦੇ ਆਇਨਾ ਕਬਰ ਆਉਣਾ ਬਾਈਦੂ ਤੇ ਪਾਣਾ ਰੱਖੋ ਹੁਣ ਮਹਾਰਾਜ ਨੇ ਬਖਸ਼ਿਸ਼ ਕਰੀ ਗਈ ਆ ਲੱਗਦਾ ਫਿਰ ਗੱਡੀ-ਗੱਡੀ ਲਾਉਂਦੇ ਨਾ ਜੀ ਗੱਡੀ ਨਹੀਂ ਕਰਾਂ ਰੱਖਾਂਗਾ ਬਸ ਸਾਧੂ ਹੀ ਥੰਮ ਤੇ ਮੇਰਾ ਨਾਮ ਸੁਖਦੇਵ ਸਿੰਘ ਆ ਜੀ ਸੁਦੇਵ ਸਿੰਘ ਜੀ ਕਿੰਨੇ ਲੈਟਰ ਨਿਕਲੇ ਆ ਇਹ ਵੀ 1 ਗ੍ਰਹਿੜ ਕਰੋੜ ਦੀ ਨਿਕੜੀ ਹੈ ਜੀ ਅੱਛਾ ਕੀ ਕਰਦੇ ਹੋ ਤੁਸੀਂ ਮੈਂ ਜੀ ਫੋਨ ਤਾਂ ਮੈਂ ਪਸ਼ੂ ਪਾਲਣ ਦਾ ਵੀ ਤੇ ਨੌਕਰੀ ਕਰਦਾ ਜੀ ਠੇਕੇਦਾਰੀ ਛੇਟ ਵਿੱਚ ਕਰ ਤੋਂ ਨੌਕਰੀ ਕਰ ਰਹੇ ਹਾਂ ਮੈਂ ਤਾਂ ਕਰਦਨ ਹੋ ਗਈ ਜੀ 25 26 ਸਾਲ ਹੋ ਗਈ ਅੱਛਾ ਹਾਂ ਪਹਿਲਾਂ ਖੇਤੀ ਕਰਦੇ ਤੇ ਹਾਂ ਮੰਡੇ ਪਾਂਹ ਜਮੀਨ ਵੇਚੀ ਤੇ ਆਣ ਜੀਮੀਦਾਰ ਹੁਣ ਆਪੇ ਪਸ਼ੂ ਪਾਲਣ ਤੇ ਠੇਕੇਦਾਰੀ ਛੇਟ ਮੈਂ ਤੇ ਕਰਦਾ ਹਾਂ ਜੀ ਗੰਵਾ ਦੀ ਸੇਵਾ ਕਰਦੇ ਰਿਆਂ ਚਲਾ ਬਾਈਕ ਨੂੰ ਛੋੜੀ ਲਾਈਟਰੀ ਪਾਉਂਦੇ ਤੇ ਬਾਈਕ ਨੂੰ ਦਾ ਨਾਮ ਲੈ ਕੇ ਹਾਂ ਇੱਕ ਹੱਥ ਦੇ ਵਿੱਚ ਕੋਣ ਕੋਣਾ ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ ਕੁੜੀਆਂ ਤਾਂ ਤੇ ਬੇਟੀਆਂ ਮੇਰੇ ਤੇ ਮੈਂ ਉਹ ਵਿਆਹਤੀ ਮੈਂ ਤੇ ਕਿੰਨੀ ਤਨਖਾਹ ਤੇ ਦੋ ਮੇਰੀ ਤਨਖਾਹ ਜੀ ਹੋਣਾ ਹੈ ਕਿ ਤੇ 9600 ਮਿਲਦਾ ਜੀ ਉਹ ਜੀ ਅਖੇ ਤਾਂ ਇੱਕਦਮ ਜਦੋਂ ਰਾਤੋ ਰਾਤ ਕਹਿੰਦੇ ਆ ਕਿਸਮਤ ਚਮਕੀ ਤੇ ਕਿੰਦਾ ਬੜਾ ਖੁਸ਼ੀ ਹੋਈ ਜੀ ਮੈਨੂੰ ਰਾਤੋ ਰਾਤ ਮੈਂ ਕਹਿੰਦਾ ਵੀ ਮੇਰਾ ਸੋਖਾ ਮੇਰੇ ਜਿਹੜੇ 10 ਵੀਕੇ ਵਿਕਾਇਆ ਤਿਉਹ ਆ ਗਿਆ ਵਾਪਸ ਖੁਸ਼ੀ ਬੜੀ ਹੋਈ ਸਾਰੇ ਪਰਿਵਾਰ ਨੂੰ ਖੁਸ਼ੀ ਆਈ ਲੱਗਦਾ ਹੈਗਾ ਕਿ ਆ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਉਂਦਾ ਹਾਂ ਜੀ ਆਵਾਜ਼ ਗੁਰੂ ਨੇ ਭੇਜਦੀ ਗੁਰੂ ਦੇ ਗੁਰੂ ਦੀ ਕਿਰਪਾ ਕਾ ਨੋਜਵਾਨਾਂ ਨੂੰ ਦੇਣਾ ਚਾਹੁੰਦੇ ਨੇ ਨੌਜਵਾਨ ਨੂੰ ਇਹ ਕਹਿੰਦੇ ਵੀ ਨਸ਼ਾ ਲਾਉਣਾ ਫਿਰ ਨੂੰ ਗਰੀਬੀ ਮੇਰੀ ਆਉਦੀ ਰਹਿੰਦੀ ਹੈ ਮੈਂ ਦੇਖਣਾ ਹੈ ਨਸ਼ਾ ਨਹੀਂ ਸੀਰੀ ਨੂੰ ਲੈ ਕਿਰਤ ਕਰਦਾ ਰਹਾ ਦੁੱਖ ਸ਼ੋਕ ਇਨਸਾਨ ਤੇ ਆਉਂਦੇ ਆਪਦਾ ਕਿਰਤ ਕਰੋ ਕਦੇ ਆਇਨਾ ਕਬਰਾਓ ਨਾ ਵਾਇਰਲ ਤੇ ਪਾਣਾ ਰੱਖੋ ਕਿ ਕਿਸਮਤ ਅਜ ਬੰਦੇ ਨੂੰ ਹਾਂ ਕਿਸਮਤ ਕਦੇ ਖੁੱਲਦੀ ਆਪੇ ਖੁੱਲੀ ਆ ਹੁਣ ਜਿਹੜੀ ਨਾਮ ਦੀ ਰਸ਼ੀ ਮਿਲੀ ਆ ਉਹਦਾ ਕੀ ਕਰਾਂਗਾ ਤੁਸੀਂ ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਗੇ ਦੋ ਮਿਹਨਤ ਕਰਾਂਗੇ ਜੀ ਕਿਰਤ ਕਰਾਂਗੇ ਜ਼ਿੰਮੇਵਾਰਾ ਖੇਤੀ ਕਰਦੇ ਆ ਪਹਿਲਾਂ ਵੀ ਗੁਣ ਵੀ ਆਪਦਾ ਪਸ਼ੂ ਨੂੰ ਕੱਖ ਪਾਈਆ ਉਹ ਵੀ ਖੇਤੀ ਜ਼ਿੰਮੇਵਾਰਾਂ ਦੇ ਹੀ ਕਰਨਾ ਤੇ ਹੁਣ ਲਾਜੜੇਗਾ ਕਹਿੰਦੇ ਤੁਸੀਂ ਸਾਈਕਲ ਤੇ ਰਹਿੰਦੇ ਹੋ ਹਾਂ ਜੀ ਕਰਿਆ ਮੈਂ ਤਾਂ ਸਾਈਕਲ ਤੇ ਹੀ ਹੁਣ ਵੀ ਸਾਈਕਲ ਚਲਾਉਂਦੇ ਹਾਂ ਹਾਂ ਜੀ ਹਾਂ 30 ਕਿਲੋਮੀਟਰ ਦੇ ਆ ਕੁੱਲੇ ਮਾਜਰੇ ਕੱਖਲੇ ਹੁੰਦੇ ਆ ਵੱਟ ਕੇ ਜਾਉਂਦੇ ਦੀ ਫਾਰਮ ਫਟਿਆਲੇ ਦਾ ਤੇ ਉੱਥੇ ਵੀ ਸਾਈਕਲ ਤੇ ਜਾਂਦਾ ਸੀ ਨੌਕਰੀ ਵੀ ਸਾਈਕਲ ਤੇ ਜਾਂਦਾ ਸੀ ਹਾਂ ਹੁਣ ਵੀ ਉਹਨੇ ਹਾਂ ਸਾਈਕਲ ਦੇਈ ਹੁਣ ਮਹਾਰਾਜ ਨੇ ਬਖਸ਼ਿਸ਼ ਕਰੀ ਗਈ ਲੱਗਦਾ ਫਿਰ ਗੱਡੀ-ਗੁੱਡੀ ਲਾਉਂਗੇ ਨਾ ਜੀ ਗੱਡੀ ਨਹੀਂ ਕਰਾਂ ਰੱਖਾਂਗੇ ਬਸ ਸਾਧੂ ਉਹੀ ਥਾਂ ਤੇ ਹਾਂ ਸਾਈਕਲ ਆ ਬਸ ਠੀਕ ਹੈ ਸਾਈਕਲ ਹਾਂ ਮੈਂ ਤਾਂ ਕਰਵਾ ਪਾਦੇ ਕਹਿੰਦੇ ਕਿ ਖਰਚ ਨਜਾਇਜ਼ ਨਾ ਕਰੋ ਅੱਛਾ ਕਦ ਤੋਂ ਲਟਰੀ ਬਾਰੇ ਤੁਸੀਂ ਮੈਨੂੰ ਜੀ 22 ਸਾਲ ਦਾ ਗੇੜ ਹੋ ਗਿਆ ਇਸੇ ਦੁਕਾਨ ਤੇ ਮੈਂ ਕਦੇ ਇੱਕ ਦੋ ਸਾਲ ਦੇ ਵਿੱਚ ਕਦੋਂ ਲਟਰੀ ਆ ਪਾ ਜਾਂਦੀ 22 ਨੰਬਰ ਤੇ ਮੇਰਾ ਦਿਵਾਂਚੰਦ ਜੀਐਮਟੀ ਲੋਟਰੀ ਏਜੰਸੀ ਬੜਿਆਲਾ ਹਰੇ ਸਮਾਚੌਂਕ ਮੈਂ ਆਪਣੇ ਲੋਟਰੀ ਆਪਣੇ ਹੋਰ ਤੋਂ ਏਜੰਟ ਮੇਰੇ ਟੋਟੀਆਂ ਗਲ ਬਿਕੇ ਨਾ ਨਾਲ ਕਿਸੇ ਆਪਣੇ ਇੰਟਰਨੈਸ਼ਨਲ ਲੋਟਰੀ ਵਾਲੇ ਉਹਨਾਂ ਦਾ ਕੋਈ ਤਾਂ ਸਿਲ ਹੋਇਆ ਸudar ji soudeep singh ji ਦਾ ਨਾਮ ਨਿਕਲਿਆ ਜਿਹੜੇ ਕਰੋੜ ਦਾ ਸਾਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਹੈ ਮੈਂ ਫੋਨ ਮਾਰਿਆ ਦੇਖਿਆ ਉਹਨਾਂ ਇੰਟਰਨੈਸ਼ਨਲ ਲੋਟਰੀ ਵਾਲੇ ਨੇ ਕਹਿੰਦੇ ਆ ਜਿਹੜਾ ਨਾਮ ਨਿਕਲਿਆ ਹੈ ਨੰਬਰ ਬੁਲਾਇਆ ਦੇਖਿਆ ਸਹੀ ਸੀਗਾ ਸੋਵਾਂ ਨੇ ਘਰ ਗਏ ਜਾ ਕੇ ਦੱਸਿਆ ਇਹਨੂੰ ਬੜੀ ਖੁਸ਼ੀ ਹੋਈ ਨਾਮ ਨਿਕਲਿਆ ਕਿਉਂਕਿ ਅੱਡੀ ਵੱਡੀ amount ਸੀ ਬੜੀ ਖੁਸ਼ੀ ਹੋਣੀ ਹੋਣੀ ਸਾਰਾ ਪਰਿਵਾਰ ਬੜਾ ਖੁਸ਼ ਰਿਹਾ ਇਹ ਬੁਲਾਇਆ ਆਫੇ ਕਿਹੜੀ ਟਿਕਟ ਕਿਵੇਂ ਕਰਨਾ ਜੀ ਜਮ੍ਹਾਂ ਖਲਾਂ ਚੱਲਣਾ ਹੈ ਮੈਂ ਕੋਈ ਗੱਲ ਨਹੀਂ ਚੋਂ ਖੁੰਜ ਮੰਗਲਵਾਰ ਠੀੜੀ ਚਮਕ ਰਾਂਚੀ ਨੇ ਚੰਡੀਗੜ੍ਹ ਇਹਨਾਂ ਦਾ ਕਿੰਨੇ ਮਲ ਮਲ ਨੇ ਜਿਹੜੇ ਡੇਢ ਕਰੋੜ ਜੇ ਕੋ ਟੈਸਟ ਕਰਦੇ 30% ਜੀ ਬਾਕੀ ਇਹਨਾਂ ਦੇ ਅਮੌਲ ਆਏਗੀ ਉਦੋਂ ਜੋ ਪ੍ਰੋਸੀਜਰ ਗਵਰਨਮੈਂਟ ਤਰਫੋਂ ਕਰੀ ਜੇਗਾ ਸਬਸਕ੍ਰਾਈਬ ਕਰੋ ਚਰਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ this program is sponsored by the singla office bakersfield for all your immigration family law needs Call or scan QR code to contact us. Rodis Inc. Million Miles with Smile or scan QR code to contact us. Flankbird Truck Repair Trust We Build in Truck Repair or scan QR code to contact us. The Masala Twist Oxnard Fine Authentic Indian Cuisine or scan QR code to contact us. Pizza Twist Taste with Twist Order Today Call or Visit Website or scan QR code to contact us. New India Market or scan QR code to contact us. Indian Cuisine, Tracy find Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra Produce largest variety of Indian vegetables and fruits in the USA, scan this QR code to contact us. Mountain Mike Pizza, scan this QR code to contact us. I made and served with love. Scan this QR code to contact us. Krishan Kumar Covered California certified agency manager who can help you, your family and your small business with health insurance. Call at 877 830 3270 or scan QR code to call or text.